ਗਵਰਨਰ ਸਾਹਿਬ ਦਾ ਧੰਨਵਾਦ, ਇਹ ਲਫ਼ਜ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨੇ। ਹੁਣ ਤੁਸੀਂ ਸੋਚੋਗੇ ਕਿ ਰਾਜਪਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਆਪਸ ਦੇ ਵਿੱਚ ਅਕਸਰ ਹੀ ਆਡਾ ਲਾਈ ਰੱਖਦੇ ਨੇ ਤੇ ਅੱਜ ਮੁੱਖ ਮੰਤਰੀ ਨੇ ਰਾਜਪਾਲ ਦਾ ਧੰਨਵਾਦ ਕਿਉਂ ਕੀਤਾ ਹੈ? ਤਾਂ ਉਹ ਇਸ ਲਈ ਕਿਉਂਕਿ ਰਾਜਪਾਲ ਨੇ ਤਿੰਨ ਬਿਲਜ਼ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਲਿਖਿਆ ਹੈ, ਪੰਜਾਬ ਦੇ ਰਾਜਪਾਲ Banwari lal Purohit ਜੀ ਵੱਲੋਂ ਪੰਜਾਬ ਦੀ ਵਿਧਾਨ ਸਭਾ ਵੱਲੋਂ ਪਾਸ ਕਰਕੇ ਭੇਜੇ ਗਏ ਤਿੰਨ ਬਿਲਜ਼ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਬਿੱਲ ਨੇ ਰਜਿਸਟ੍ਰੇਸ਼ਨ ਪੰਜਾਬ ਸੋਧ ਬਿੱਲ 2023, ਜਾਇਦਾਦ ਦਾ ਤਬਾਦਲਾ ਪੰਜਾਬ ਸੋਧ ਬਿੱਲ 2023, ਭਾਰਤੀ ਸਟੈਂਪ ਪੰਜਾਬ ਸੋਧ ਬਿੱਲ 2023। ਅੱਗੇ ਉਹ ਲਿਖਦੇ ਨੇ, ਗਵਰਨਰ ਸਾਹਿਬ ਦਾ ਧੰਨਵਾਦ, ਉਮੀਦ ਕਰਦੇ ਹਾਂ ਕਿ ਪੰਜਾਬ ਪੱਖੀ ਬਾਕੀ ਸਾਰੇ ਬਿੱਲ ਵੀ ਛੇਤੀ ਮਨਜ਼ੂਰ ਹੋਣਗੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਜਪਾਲ ਦੇ ਦਰਮਿਆਨ ਚਿੱਠੀਆਂ ਪੱਤਰਾਂ ਦਾ ਦੌਰ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਮਸਲੇ ਇੰਨੇ ਗੰਭੀਰ ਹੋ ਗਏ ਸਨ ਕਿ ਸੁਪਰੀਮ ਕੋਰਟ ਤੱਕ ਜਾਣਾ ਪਿਆ ਸੀ, ਪਰ ਅੱਜ ਪਹਿਲੀ ਦਫਾ ਅਜਿਹਾ ਹੋਇਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਗਵਰਨਰ ਦਾ ਧੰਨਵਾਦ ਕੀਤਾ ਹੈ ਤੇ ਨਾਲ ਹੀ ਉਮੀਦ ਕੀਤੀ ਹੈ ਕਿ ਜੋ ਬਾਕੀ ਰਹਿੰਦੇ ਬਿੱਲ ਨੇ, ਉਹ ਵੀ ਰਾਜਪਾਲ ਛੇਤੀ ਪਾਸ ਕਰਨਗੇ। ਹਾਲਾਂਕਿ ਕੁਝ ਬਿੱਲ ਰਾਜਪਾਲ ਰਾਸ਼ਟਰਪਤੀ ਕੋਲ ਵੀ ਭੇਜ ਚੁੱਕੇ ਨੇ। ਰਾਜਪਾਲ ਅਤੇ ਮਾਨ ਸਰਕਾਰ ਦਰਮਿਆਨ ਵਿਵਾਦ ਕਈ ਦਫਾ ਪੈਦਾ ਹੋਇਆ ਹੈ। ਪਹਿਲਾਂ ਕਈ ਵਾਰ ਆਪਸ ਦੇ ਵਿੱਚ ਰਾਜਪਾਲ ਤੇ ਮਾਨ ਸਰਕਾਰ ਉਲਝ ਚੁੱਕੇ ਨੇ। ਵਿਧਾਨ ਸਭਾ ਸੈਸ਼ਨ ਦਾ ਮੁੱਦਾ ਹੋਵੇ ਜਾਂ ਫਿਰ ਚੰਡੀਗੜ੍ਹ ਐਸਐਸਪੀ ਅਹੁਦੇ ਤੋਂ ਪੰਜਾਬ ਕੈਡਰ ਦਾ ਅਫਸਰ ਹਟਾਉਣਾ ਹੋਵੇ ਜਾਂ ਫਿਰ ਮਾਨ ਸਰਕਾਰ ਨੂੰ ਨਸ਼ਿਆਂ ਦੇ ਮੁੱਦੇ ਤੇ ਘੇਰਨਾ ਹੋਵੇ ਜਾਂ ਫਿਰ ਪੰਜਾਬ ਪੁਲਿਸ ਤੇ ਤਲਖ ਟਿੱਪਣੀ ਕਰਨਾ ਹੋਵੇ, ਯੂਨੀਵਰਸਿਟੀਜ਼ ਦੇ ਵੀਸੀ ਦੀ ਨਿਯੁਕਤੀ ਦਾ ਮਸਲਾ ਹੋਵੇ ਜਾਂ ਫਿਰ ਪੀਯੂ 'ਚ ਹਿੱਸੇਦਾਰੀ ਦੇ ਮਸਲੇ ਤੇ ਹਰਿਆਣਾ ਦਾ ਪੱਖ ਪੂਰਨਾ ਹੋਵੇ, ਇਹ ਉਹ ਮੁੱਦੇ ਨੇ ਜਿੱਥੇ ਰਾਜਪਾਲ ਅਤੇ ਮਾਨ ਸਰਕਾਰ ਦਰਮਿਆਨ ਹਮੇਸ਼ਾ ਹੀ ਉਲਝਣ ਪੈਦਾ ਹੋਈ ਹੈ। ਤਾਜ਼ਾ ਮਾਮਲਾ ਅਮਨ ਅਰੋੜਾ ਨਾਲ ਜੁੜਿਆ ਹੋਇਆ ਸੀ, ਕਿਉਂਕਿ ਮੰਤਰੀ ਨੂੰ 2 ਸਾਲ ਦੀ ਸਜ਼ਾ ਹੋਈ ਹੈ। ਇਸੇ ਲਈ ਰਾਜਪਾਲ ਨੇ ਚਿੱਠੀ ਘੱਲੀ ਸੀ ਕਿ ਦੱਸਿਆ ਜਾਵੇ ਕਿ ਇਹ ਪੂਰਾ ਮਸਲਾ ਕੀ ਹੈ ਤੇ 26 ਜਨਵਰੀ ਨੂੰ ਝੰਡਾ ਲਹਿਰਾਉਣ ਦੇ ਮਸਲੇ ਤੇ ਵੀ ਜਵਾਬ ਮੰਗਿਆ ਸੀ। ਹਾਲਾਂਕਿ ਹੁਣ ਜਦੋਂ ਤਿੰਨ ਬਿੱਲ ਪਾਸ ਹੋ ਗਏ ਨੇ ਤੇ ਗਵਰਨਰ ਸਾਹਿਬ ਦਾ ਮੁੱਖ ਮੰਤਰੀ ਨੇ ਧੰਨਵਾਦ ਕਰ ਦਿੱਤਾ ਹੈ।